ਪਬਲਿਕ ਜੋ ਚਾਹੁੰਦੀ ਹੈ ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ ਚਾਹੀਦੀ ਹੈ ਲੈ ਲਓ ਦੇਵਾਂਗੇ ਕਣਕ ਲੋਕਾਂ ਦੇ ਮੁਤਾਬਕ ਹੁੰਦਾ ਰਾਜ ਲੋਕਾਂ ਦੇ ਉੱਤੇ ਥੋੜੀ ਹੁੰਦਾ ਐ ਨਹੀਂ ਆ ਮੈਂ ਤਾਂ ਐ ਕਰੂੰ ਲੋਕਾਂ ਨੇ ਚਲ ਹੋਈ ਨਹੀਂ ਜਦੋਂ ਸਾਡੀ ਵਾਰੀ ਆਈ ਫਿਰ ਉਹ ਕਰ ਦਾਂਗੇ ਅਸੀਂ ਫਿਰ ਠੀਕ 100 ਸਨਹਿਰ ਦੀ ਕਲਹਾਰ ਦੀ ਕਦੇ ਦਾਦੇ ਦੀਆਂ ਕਦੇ ਬੋਤੇ ਦੀਆਂ ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ ਹੁਣ 10000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੁਹਾਡੇ 3 ਪੋਤਾਂ ਨੂੰ ਬੜੀ ਜਲਦੀ 100000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ ਉਹਦਾ ਕਾਰਨ ਕੀ ਹੈ ਅੱਜ ਤੋਂ 25 ਸਾਲ ਪਹਿਲਾਂ 2000 ਸਨ ਸਨ 2000 ਚ ਵੀ 80000 ਸੀ ਪੁਲਿਸ ਨਫਰੀ 80000 ਸੀ ਅੱਜ ਵੀ 80000 ਹੈ ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਨੌਕਰੀਆਂ ਦੇ ਜਾਨੇ ਆ ਵਧਾਉਂਦੇ ਨਹੀਂ ਹੈਗੇ ਜਦ ਕਿ ਲੋਡ ਹੈ ਵਧਾਉਣ ਦੀ ਜਨਸੰਖਿਆ ਵਧ ਗਈ ਕ੍ਰਾਈਮ ਵਧ ਗਿਆ ਪੁਲਿਸ ਨੂੰ ਅਪਡੇਟ ਕਰਨ ਦੀ ਸੋ 10000 ਨੌਕਰੀਆਂ ਆਪੀ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਹਨ। ਔਰ ਜਿੱਥੇ ਵੀ ਮੈਂ ਚਾਹਣਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐ ਬਾਹਰ ਨਹੀਂ ਭੇਜਣਾ ਕੋਈ। ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ ਕਿਉਂ ਨਹੀਂ ਮਿਲੀ ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ। ਨਾ ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ। ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਜੂਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆਂ ਜੀ। ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹੇ ਜੇ ਇਹ ਕਿਵੇਂ ਹੋ ਜੂਗਾ ਜੀ? ਸੋ ਮੈਂ ਤਾਂ ਇਹੀ ਪ੍ਰਮਾਤਮਾ ਕੀ ਅਰਦਾਸ ਕਰਦਾ ਉਹਨਾਂ ਪ੍ਰਮਾਤਮਾ ਸਮੱਤ ਬਖਸ਼ੀ ਬਲ ਬਖਸ਼ੀ ਜਿੰਨੀ ਕੀ ਇੱਜ਼ਤ ਬਣਾਤੀ ਐਨੀ ਕੀ ਰੱਖੀ ਭਵੇਂ ਵਧਾਈ ਨਾ ਪਰ ਘਟਾਈ ਨਾ ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ ਸਮੱਤ ਬਖਸ਼ੀ ਰੱਖੀ ਬਸ ਸੋ ਮੈਂ ਮੇਰੇ ਲਈ ਤੁਸੀਂ ਕੋਈ ਬਗਾਨੇ ਨਹੀਂ ਮੇਰੇ ਪਿੰਡਾਂ ਦੇ ਹੋ ਆਪਣੀਆਂ ਤਾਂ ਪਾਣੀ ਵੀ ਪਤਣ ਸਾਂਜੀ ਆਪਣੀ ਇੱਕੋ ਪਤਣ ਦਾ ਪਾਣੀ ਪੀਨੇ ਆਪਾਂ ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ ਆ ਸ਼ੇਰੋਂ ਮੇਰੀ ਪੂਆ ਬੈਹੀ ਹੋਈ ਹੈ ਉਹ ਪੂਆ ਦੀ ਜਿਹੜੀ ਨਾਨੰਦ ਹੈ ਉਹ ਬਰੁਖੀ ਹੈ ਜਾਣਦੇ ਹੋਵੋਗੇ ਤੁਸੀਂ ਠੀਕ ਹੈ ਨਾ ਆਹੀ ਆਪਣੇ ਦੋ ਗਬਾਦਰਪੁਰਾ ਆਪਣੇ ਤਕੀਪੁਰਾ ਸਾਹ ਹੋ ਕੇ ਟੱਡਰੀਆਂ ਮੇਰੀ ਭੈਣ ਬੈਹੀ ਹੋਈ ਹੈ ਚਾਚੇ ਦੀ ਕੁੜੀ ਆਪਣੇ ਤਾਂ ਸਾਰੇ ਆਪਾਂ ਤੇ ਇੱਕੋ ਪਤਣ ਦਾ ਪਾਣੀ ਪੀਣ ਵਾਲੀ ਇੱਕੋ ਜਿਹੀ ਸਮੱਸਿਆਵਾਂ ਨੇ ਆਪਣੀਆਂ ਸਾਰੀਆਂ ਮੈਨੂੰ ਪਤਾ ਹੈ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਪਹਿਲਾਂ ਵਾਲਿਆਂ ਨੂੰ ਕੀ ਪਤਾ ਉਹਨੂੰ ਸੁਖਵੀਰ ਬਾਦਲ ਨੂੰ ਪਤਾ ਹੈ ਅੱਜ ਇੱਕ ਵੀਡੀਓ ਭੇਜੀ ਮੈਨੂੰ ਕਿਸੇ ਨੇ ਪ੍ਰਸ਼ਾਦ ਮੋਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ ਮੈਂ ਕਹਿੰਦਾ ਸ਼ਰਤ ਲਾ ਲਓ ਸੁਖਵੀਰ ਬਾਦਲ ਨੂੰ ਪੁੱਛ ਕੇ ਆ ਕੈਪਟਨ ਮਨਿੰਦਰ ਨੂੰ ਪੁੱਛ ਕੇ ਦੱਸੋ ਪਾਣੀ ਦਾ ਜਿਹੜਾ ਪੀਰ ਕਿਹੜਾ ਮੰਨਿਆ ਜਾਂਦਾ ਹੈ ਖਵਾਜਾ ਪੀਰ ਮੰਨਿਆ ਜਾਂਦਾ ਹੈ ਅੱਪਾ ਖਵਾਜਾ ਪੀਰ ਦਾ ਦੀਵਾਲੀ ਵਾਲੇ ਦਿਨ ਆਪਣੇ ਬੋਰ ਤੇ ਦੀਵਾ ਲਾ ਕੇ ਆਉਨੇ ਆ ਯਾਰ ਇਹਨਾਂ ਨੂੰ ਪਤਾ ਹੈ ਕਦੇ ਕੱਸੀ ਦੇ ਪਾਣੀ ਤੇ ਨੱਕਾ ਵੱਢਣ ਗਏ ਹੋਣ ਤਾਂ ਪਤਾ ਲੱਗੇ ਨਹਿਰਾ ਤਾਂ ਇਹਨਾਂ ਦੇ ਘਰਾਂ 'ਚ ਇਹਨਾਂ ਦੇ ਖੇਤਾਂ 'ਚ ਮੁੱਕ ਜਾਂਦੀ ਇਹਨਾਂ ਨੂੰ ਕੀ ਵੀ ਇਹ ਤਾਂ ਖਵਾਜਾ ਕੀ ਹੁੰਦਾ ਹਾਂ ਐਦਾਂ ਕਹਿਣਗੇ ਮੈਨੂੰ ਖਵਾਜਾ ਇਹ ਜ਼ਰੂਰ ਕਹਿ ਦੇਣਗੇ ਕਿ ਕੁਝ ਨਾ ਕੁਝ ਖਵਾਜਾ ਹੱਥ ਮਿਲਾ ਕੇ ਉਂਗਲਾਂ ਗਣਨੀਆਂ ਪੈਂਦੀਆਂ ਬਾਅਦ 'ਚ ਵੀ ਲੈ ਗਏ ਕੱਦੀ じゃ ਹੈਗੀਆਂ ਹੈਗੀਆਂ ਨੇ ਪੂਰੀਆਂ ਨੇ ਆ ਇਹਨਾਂ ਦੀ ਹਾਲਤ ਹੋਈ ਪਈ ਆ ਯਾਰ ਪਤਾ ਨਹੀਂ ਕਿੱਥੋਂ ਲਾਲਚ ਜਾਗੇ ਨੇ ਕੀ ਨਾਲ ਲੈ ਜਾਣੇ ਪੈਸੇ ਯਾਰ ਗਰੀਬਾਂ ਦੀਆਂ ਬਾਤ ਦਵਾਵਾਂ ਲਈ ਜਾਂਦੇ ਹੋ ਨਾ ਜੀ ਇਹਨੂੰ ਨੌਕਰੀ ਨਹੀਂ ਮਿਲਦੀ ਸਾਡੇ ਸਾਡੇ ਆਣਿਆਂ ਨੂੰ ਮਿਲੂਗੀ ਆ 43 ਹਜ਼ਾਰ ਨੌਕਰੀ ਦਿੱਤੀ ਐ ਤੁਹਾਡੇ 'ਚੋਂ ਵੀ ਕਿਸੇ ਦਾ ਰਿਸ਼ਤੇਦਾਰ ਦਾ ਦੋਸਤ ਵੀ ਕੋਈ